ਨਾ ਜੀ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਅੱਜ ਕ- ਅੱਗ ਨਾਲ?
ਪੱਚੀ ਕਿੱਲੇ।
ਅੱਗ ਕਿਵੇਂ ਲੱਗੀ ਆ?
ਅੱਗ ਉਹ ਸਾਈਲਰ ਤੋਂ ਲੱਗੀ, ਪਤਾ ਨਹੀਂ ਲੱਗਾ।
ਤੇ ਤੁਹਾਡੀ ਕਿੰਨੀ ਕੁ ਏਕੜ ਕੁ ਨੁਕਸਾਨ?
ਪੱਚੀ ਏਕੜ।
ਪੱਚੀ ਏਕੜ। ਹੋਰ ਕੀ ਕੀ ਨੁਕਸਾਨ ਹੋਇਆ ਜੀ?
ਵੇਲਾ ਦੂਸ ਗਿਆ।
ਕਿੰਨੇ ਕੁ ਹੈਗਾ ਜੀ ਬੈਲਰ ਕਿੱਡਾ?
ਪੰਦਰਾਂ ਲੱਖ ਦਾ, ਕੋਈ ਦਸ ਲੱਖ ਦੀ ਪਰਾਲੀ ਸੀ, ਇੱਕ ਟਰਾਲਾ ਸੀਗਾ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਨੇ ਕੀ ਕਰਨਾ ਹੈ?
ਮੌਕਾ ਦੇਖਿਆ, ਕਿਵੇਂ ਲੱਗਿਆ ਤੁਹਾਨੂੰ?
ਅੱਜ ਬੜਾ ਮਾੜਾ ਸਮਾਂ ਹੈ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ ਚਾਰ ਸੌ ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗ ਗਈ ਹੈ, ਉਹਦੇ ਨਾਲ ਬਹੁਤ ਵੱਡਾ ਜ਼ਿਮੀਂਦਾਰ ਦਾ ਜਿਹੜਾ ਨੁਕਸਾਨ ਹੋਇਆ। ਤਾਂ ਕੁਛ ਪਰਾਲੀ ਇਕੱਠੀ ਸੀਗੀ ਆ ਇਹਨਾਂ ਜ਼ਿਮੀਂਦਾਰਾਂ ਦੇ, ਬਾਇਲਰ ਵਗੈਰਾ ਵਿੱਚ ਸੀਗੇ, ਉਹ ਵੀ ਸੜ ਗਏ ਨੇ, ਕੁਛ ਟਰਾਲੇ ਵਗੈਰਾ ਵੀ ਸੜ ਗਏ। ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ। ਚਲੋ ਜਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ, ਪਰ ਇਹਨਾਂ ਦੀ ਮੈਂ ਕਹਿ ਦਿੱਤਾ ਵਾ ਤਹਿਸੀਲਦਾਰ ਸਾਹਿਬ ਨੂੰ ਕਿ ਇਹਨਾਂ ਦੀ ਕਰਾਓ ਗਰਦੌਰੀ ਕਰਾਓ।
ਇੱਕ ਸਰ, ਕਿਸਾਨਾਂ ਵੱਲੋਂ ਰੋਸ ਪ੍ਰਗਟਾਇਆ ਵੀ ਦੋ ਘੰਟੇ ਤੋਂ ਬਾਅਦ ਉਹ ਹੈਗੇ ਫੋਨ ਕਰਦੇ ਫਾਇਰ ਬ੍ਰਿਗੇਡ ਨੂੰ, ਪਰ ਪਹੁੰਚੀ ਨਹੀਂ ਜੀ।
ਨਹੀਂ ਜੀ, ਬਿਲਕੁਲ। ਦੇਖੋ, ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ ਚੱਲ ਕੇ ਆਉਣੇ ਨੇ। ਜਿਸ ਵੇਲੇ ਫੋਨ ਹੋਇਆ, ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ, ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ। ਤਾਂ ਮੈਂ ਥੋੜਾ ਲੇਟ ਆਇਆ ਵਾਂ। ਮੈਨੂੰ ਜੋ ਤਹਿਸੀਲਦਾਰ ਸਾਹਿਬ ਨੇ ਦੱਸਿਆ, ਮੇਰੇ ਨਾਲ ਖੜੇ ਨੇ, ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ, ਉਸ ਗੱਡੀ ਡੇਰਾ ਬਾਬਾ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਸੀ।
ਤੇ ਇੱਕ ਸਰ, ਤੁਸੀਂ ਵਿਧਾਇਕ ਜੇ ਕਲਾਨੌਰ ਬਾਰੇ ਹਰ ਸਾਲ ਇਹ ਨੌਬਤ ਆਉਂਦੀ ਹੈ ਫਾਇਰ ਬ੍ਰਿਗੇਡ ਵਾਸਤੇ, ਕੀ ਕਹਿੰਦੇ ਹੋ?
ਦੇਖੋ ਜੀ, ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ ਚੌਵੀ ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਹੈ। ਬਟਾਲੇ ਵੀ ਕੋਰੀਡੋਰ ਦਾ, ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਲਾਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਹੀ ਕੰਟਰੋਲ ਕਰਨਾ ਹੈ। ਕੋਈ ਕਲਾਨੌਰ ਦਾ ਇਕੱਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ, ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ। ਔਰ ਕਿਤੇ ਵੀ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ, ਸਾਰਾ ਇੱਥੇ ਮੌਕੇ ਤੇ ਜਿਹੜਾ ਉਹ ਹਾਜ਼ਰ ਹੈ।
ਤੁਸੀਂ ਕਿਸਾਨਾਂ ਨਾਲ ਗੱਲ ਕੀਤੀ, ਕੀ ਕਹਿੰਦੇ, ਕੀ ਕਰ ਰਿਹਾ ਜੀ ਲੱਗਦਾ?
ਕਿਸਾਨਾਂ ਨੇ ਜਿਹੜੇ ਮੇ ਮੇਨ ਕਿਹਾ ਜੀ, ਉੱਥੇ ਸੈਲਰ ਲੱਗੇ ਨੇ, ਸੈਲਰ ਤੋਂ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਜਗਦੀ ਹੈ, ਇਹਨਾਂ ਨੂੰ ਖਦਸ਼ਾ ਇਹੀ ਹੈ ਕਿ ਉੱਥੇ ਚੌਵੀ ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ। ਉਹ ਆਪਾਂ ਪਤਾ ਕਰਾਂਗੇ, ਜੇ ਉਹਨਾਂ ਸਪਲਾਈ ਦਿੱਤੀ ਹੋਈ ਤਾਂ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ।
ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਏਗਾ ਜੀ?
ਬਿਲਕੁਲ ਦਿੱਤਾ ਜਾਊਗਾ ਜੀ।